ਹਰੀ ਚੰਦ ਆਡੂਰਾ ਉਹਦੀ ਫੌਜ ਨੇ ਹਿਮਾਚਲ ਪ੍ਰਦੇਸ਼ ਦੇ ਗਲ ਭੰਗਾਣੇ ਦੇ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਘੇਰ ਲਿਆ ਬਾਹੀ ਧਾਰ ਦੀ ਸੈਨਾ ਨੇ ਚਾਰੋਂ ਪਾਸੇ ਹਜ਼ਾਰਾਂ ਸਿਪਾਹੀਏ ਵਿਚਕਾਰ ਧਨ ਗੁਰੂ ਗੋਬਿੰਦ ਸਿੰਘ ਤੇ ਦੋ ਚਾਰ ਉਹਨਾਂ ਨਾਲ ਸਿੰਘ ਮਹਾਰਾਜ ਚਾਰੋਂ ਪਾਸੇ ਦੇਖਦੇ ਨੂੰ ਫੌਜੀ ਫੌਜ ਬਹੀਦਾਰ ਦੀ ਫੌਜ ਦੇ ਵਿੱਚ ਮੁਗਲ ਸੈਨਾ ਵੀ ਸੀ ਔਰੰਗਜ਼ੇਬ ਦੀ ਇਹ ਸਾਰਾ سلسلہ ਮਹਾਰਾਜ ਨੇ ਦੇਖਿਆ ਹਰੀ ਚੰਦ ਹਡੂਰਾ ਲਲਕਾਰਦਾ ਹੋਇਆ ਅੱਗੇ ਆਇਆ ਵੀ ਅੱਜ ਅਸੀਂ ਦੇਖਣਾ ਹੈ ਤੁਹਾਡੀ ਸੂਰਬੀਰਤਾ ਨੂੰ ਤੁਸੀਂ ਕਿੱਥੇ ਜਾ ਸਕਦੇ ਹੋ ਅਈ ਤੁਸੀਂ ਸਾਡੇ ਮੁੱਠੀ ਦੇ ਚੋ ਤੁਸੀਂ ਜਾਤੇ ਕਿਧਰੇ ਨਹੀਂ ਸਕਦੇ ਪਰ ਫਿਰ ਵੀ ਅਸੀਂ ਤੁਹਾਡਾ ਜੋਹਰ ਦੇਖਣਾ ਹੈ ਸੁਣਿਆ ਤੁਹਾਡਾ ਨਿਸ਼ਾਨਾ ਕਦੀ ਖਤਾ ਨਹੀਂ ਜਾਵੇਗਾ ਤੁਸੀਂ ਸਾਡੇ ਕਬਜ਼ੇ ਚ ਜਾਤੇ ਸਕਦੇ ਨਹੀਂ ਪਰ ਤੁਹਾਡਾ ਜੋਹਰ ਦੇਖਣਾ ਹੈ ਵੀ ਸਹੀ ਕਿ ਨਹੀਂ ਹਰੀ ਚੰਦ ਹਡੂਰਾ ਕਹਿੰਦਾ ਤੁਸੀਂ ਵਾਰ ਕਰੋ ਪਹਿਲੇ ਮੇਰੇ ਤੇ ਫਿਰ ਮੈਂ ਵਾਰ ਕਰਾਂਗਾ ਤੀਰ ਦਾ ਦੇਖਦੇ ਹਾਂ ਕਿਹਦਾ ਤੀਰ ਨਿਸ਼ਾਨੇ ਤੇ ਲੱਗਦਾ ਹਰੀ ਚੰਦ ਹੰਡੂਰੇ ਨੇ ਢਾਲ ਬੰਨ੍ਹੇ ਹੋਈ ਸੀ छाਤੀ ਤੇ ਜਿਹਨੂੰ ਸੰਜੋਗ ਕਹਿੰਦੇ ਨੇ ਲੋਹੇ ਦੇ ਬਸਤਰ ਸਿਰ ਤੇ ਵੀ ਲੋਹੇ ਦਾ ਟੋਪ ਰੱਖਿਆ ਹੋਇਆ ਉਸ ਜ਼ਮਾਨੇ ਦੇ ਫੌਜੀ ਰੱਖਦੇ ਸਨ ਆਪਣੇ ਬਚਾਉ ਦਾ ਪੂਰਾ ਸਾਧਨ ਤੇ ਸਤਿਗੁਰੂ ਤੇ ਐਵੇਂ ਮੌਜ ਵਿੱਚ ਆ ਰਹੇ ਸਨ ਗਹਿਰਾ ਪਾਲੇ ਇਹ ਸਭ ਕੁਝ ਵੇਖਿਆ ਤੇ ਗਹਿਰਾ ਪਾਲੇ ਤੇ ਸਾਡੀ ਪਕੜ ਦੇ ਚ ਨੇ ਮਹਾਰਾਜ ਨੂੰ ਹਰੀ ਚੰਦ ਕਹਿੰਦਾ ਹੈ ਚਲਾਓ تیر ਸਤਿਗੁਰੂ ਕਹਿੰਦੇ ਨੇ ਜੇ ਫਕੀਰ ਦੀ ਫਕੀਰੀ ਸ਼ਾਂਤੀ ਦੇ ਸਾਗਰ ਦੇ ਵਿਚ ਵਿਸ਼ਰਾਮ ਕਰ ਰਹੀ ਹੈ ਹਰੀ ਚੰਦ ਤੋਂ ਤੀਰ ਚਲਾਇਆ ਅਜੀ ਫਕੀਰ ਜੋਸ਼ ਦੇ ਚ ਨਹੀਂ ਆਇਆ ਕੀ ਹੋਇਆ ਤੁਸੀਂ ਗਹਿਰਾ ਬਾਲੇ ਕੀ ਹੋਇਆ ਹਜ਼ਾਰਾਂ ਦਾ ਇਕੱਠ ਹੈ ਤੁਹਾਡਾ ਅਸੀਂ 2 4 ਕੀ ਹੋਇਆ ਤੁਹਾਡੇ ਕੋਲ ਹਾਥੀ ਘੋੜੇ ਸਾਰਾ ਸਾਜ਼ੋ ਸਮਾਨ ਸ਼ਸਤਰ ਵਸਤਰ ਹੈ ਐਸੋ ਦਾ ਸਾਡੇ ਕੋਲ ਕੁਛ ਨਹੀਂ ਕੋਈ ਗੱਲ ਨਹੀਂ ਫਕੀਰ ਅਜੇ ਸ਼ਾਂਤੀ ਦੇ ਸਾਗਰ ਦੇ ਵਿੱਚ ਬੈਠਾ ਤੂੰ ਤੀਰ ਚਲਾ ਹਰੀ ਚੰਦਰ ਅੰਦਰੋਂ ਖੁਸ਼ ਹੋ ਗਿਆ ਕੋਈ ਹੁਣ ਇੰਜ ਨਹੀਂ ਆਖੇਗਾ ਨਿਹੱਥੇ ਤੇ ਤੀਰ ਚਲਾਇਆ ਹੈ ਔਰ ਇਹ ਚੰਗਾ ਮੌਕਾ ਦੇ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਔਰ ਅੰਦਰੋਂ ਕਹਿੰਦਾ ਨੀਤੀ ਦੇ ਪੰਡਤ ਨਹੀਂ ਨੇ ਰਾਜਨੇਤਿਕ ਨਹੀਂ ਨੇ ਕਿਉਂਕਿ ਰਾਜਨੇਤਿਕ ਕਤਈ ਕਿਸੇ ਨੂੰ ਮੌਕਾ ਨਹੀਂ ਦਿੰਦਾ ਹਰੀਚੰਦ ਅਗਰ ਮੌਕਾ ਦੇ ਰਿਆ ਸੀ ਉਹਨੇ ਸੰਜੋ ਪਹਿ ਨਹੀਂ ਹੋਈ ਸੀ ਉਹਨੇ ਲੋਹੇ ਦੇ ਕਪੜੇ ਪਹਿਨੇ ਹੋਏ ਸਨ ਢਾਲ ਵੀ ਸੀਨੇ ਤੇ ਬੰਨੀ ਹੋਈ ਸੀ ਉਹਨੂੰ ਪਤਾ ਸੀ ਤੀਰ ਨੇ ਮੇਰਾ ਕੁਝ ਨਹੀਂ ਵਿਗਾੜਨਾ ਸਤਗੁਰ ਕਹਿਣ ਲੱਗੇ ਤੂੰ ਤੀਰ ਚਲਾ ਦਸ਼ਮ ਗ੍ਰੰਥ ਦੇ ਇਹ ਬੋਲ ਨੇ ਹਰੀ ਚੰਦ ਕੋਪਿਓ ਕਮਾਣੰ ਸਵਾਰੰ ਬੜਾ ਕਰੋਧ ਦੇ ਚਾਇਆ ਹਰੀ ਚੰਦ ਜੋਸ਼ ਦੇ ਚਾਇਆ ਉਹਨੇ ਤੀਰ ਬੱਥੇ ਚੋਂ ਕੱਢਿਆ ਨਿਸ਼ਾਨਾ ਮਹਾਰਾਜ ਦੇ ਸੀ ਨੇదలਾਇ ਐਸਾ ਹੋਇਆ ਉਹ ਤੀਰ ਸਿਰ ਦੇ ਉੱਪਰੋਂ ਲੰਘ ਗਿਆ ਨੇ ਅਰੀ ਚੰਦ ਕੋਪਿਓ ਕਮਾਣ ਸੰਵਾਰ। ਪ੍ਰਥਮ ਬਾਜਯੰ ਤਾਣ ਬਾਣੰ ਪ੍ਰਹਾਰੰ। ਉਹਨੇ ਬੱਥੇ ਦੇ ਚੋਂ ਤੀਰ ਕੱਢਿਆ ਖਿੱਚ ਕੇ ਮਾਰੇ। ਉਸ ਤੀਰ ਨੇ ਪ੍ਰਹਾਰ ਨਹੀਂ ਕੀਤਾ ਨਹੀਂ ਲਗੇ ਪਰ ਆਪ ਸੁਣ ਕੇ ਹੈਰਾਨ ਹੋਵੋਗੇ ਮਹਾਰਾਜ ਜੋ ਕੁਝ تھے ਪਹਿਲੇ ਵਾਕਿਜ ਕਹਿ ਰਹੇ ਨੇ ਉਹਨੇ ਛਾਤੀ ਦਾ ਨਿਸ਼ਾਨਾ ਬਣਾਉਂਦਿਆਂ ਬਣਾਉਂਦਿਆਂ ਇੱਕਦਮ ਘੋੜੇ ਦਾ ਨਿਸ਼ਾਨਾ ਬਣਾਇਆ ਵੀ ਚਲੋ ਛਾਤੀ ਤੋਂ ਤੀਰ ਖਦਾ ਵੀ ਜਾ ਸਕਦਾ ਇਤਨਾ ਲੰਬਾ ਚੌੜਾ ਇਹ ਘੋੜਾ ਇਹਨੂੰ ਖਤਮ ਕਰੀਏ ਸੁਣਿਆ ਏ ਘੋੜਾ ਪਹਾੜਾਂ ਤੋਂ ਵੀ ਨਸ ਜਾਂਦਾ ਹੈ ਇਤੇ ਪੰਛੀਆਂ ਦੀ ਤਨ ਉੱਡ ਕੇ ਵੱਜ ਜਾਂਦਾ ਹੈ ਇਹਨੂੰ ਪਹਿਲੇ ਮਾਰੀਏ ਇਸ ਘੋੜੇ ਨੂੰ ਪਹਿਲੇ ਖਤਮ ਕਰੀਏ ਇਹ ਸਾਰੀ ਕਥਾ ਇੰਜ ਲਿਖੀ ਹੋਈ ਹੈ ਪਰ ਉਹ تیر ਨਾ ਸਤਗੁਰੂ ਨੂੰ ਲਗਿਆ ਨਾ ਘੋੜੇ ਨੂੰ ਤੇ ਹਰੀ ਚੰਦ ਹੁਣ ਸੋਚਦਾ ਹੈ ਹੁਣ ਮੈਨੂੰ ਮੌਕਾ ਦੇਣਾ ਪਏਗਾ ਗੁਰੂ ਗੋਬਿੰਦ ਸਿੰਘ ਨੂੰ ਉਕੇ ਸਤ੍ਰੀ ਹੁੰਦਾ ਉਹਨਾਂ ਨੇ ਪਹਿਲੇ ਮੈਨੂੰ ਮੌਕਾ ਦਿੱਤਾ ਏ ਤੀਰ ਚਲਾਣ ਦਾ ਹੁਣ ਮੈਨੂੰ ਇਹਨਾਂ ਨੂੰ ਦੇਣਾ ਪੈਣਾ ਹੈ ਤੋ ਹਰੀ ਚੰਦ ਕਹਿੰਦੇ ਨੇ ਹੁਣ ਤੁਸੀਂ ਤੀਰ ਚਲਾਓ ਮਹਾਰਾਜ ਕਹਿੰਦੇ ਨੇ ਹਰੀ ਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ ਵਿੱਚ ਨਹੀਂ ਆਈ ਅਜੇ ਵੀ ਸ਼ਾਂਤ ਸਾਗਰ ਦੇ ਵਿੱਚ ਅਨੰਦਿਤ ਹੈ ਤੋ ਇੱਕ ਤੀਰ ਹੋਰ ਚਲਾਓ ਅੰਦਰੋਂ ਖੁਸ਼ ਹੋਇਆ ਹੈ ਹਰੀ ਚੰਦ ਇਹ ਤੇ ਬਿਲਕੁਲ ਰਾਜਨੀਤੀ ਨਹੀਂ ਜਾਣਦਾ ਵਾਕਈ ਫਕੀਰ ਦੇ ਫਕੀਰ ਹੈ ਇਹ ਤੇ ਬਿਲਕੁਲ ਰਾਜਨੀਤੀ ਦੇ ਪੰਡਿਤ ਨਹੀਂ ਨੇ ਕੁਝ ਵੀ ਨਹੀਂ ਜਾਣਦੇ ਦੁਸ਼ਮਣ ਨੂੰ ਦੁਬਾਰਾ ਮੌਕਾ ਦੇ ਰਹਿ ਮੈਂ ਤੇ ਘੋੜੇ ਨੂੰ ਖਤਮ ਕਰਨ ਦੀ ਸੋਚੀ ਸੀ ਕਿਦਦੇ ਜਾ ਨਾ ਸਕਣ ਸਾਡੀ ਪਕੜ 'ਚ ਇਹ ਫਿਰ ਦੁਬਾਰਾ ਮੈਨੂੰ ਮੌਕਾ ਦੇ ਰਹੇ ਨੇ ਮਹਾਰਾਜ ਕਹਿੰਨੇ ਦੁਤੀਏ ਤਾਕ ਕੈ ਤੀਰ ਮੋਖੋ ਚਲਾਇਓ ਰਖੈਉ ਦੇਵ ਮੈਂ ਕਾ ਨਛੈ ਕੈ ਸਦਾਇਓ ਉਸ ਅਕਾਲ ਪੁਰਖ ਨੇ ਮੇਰੀ ਐਸੀ ਰਕਸ਼ਾ ਕੀਤੀ ਉਹ ਤੀਰ ਮੇਰੇ ਕੰਨਾਂ ਨੂੰ ਛੂਕੇ ਲੰਗੇ ਸਤਿਗੁਰ ਇੰਜ ਕਹਿੰਦੇ ਨਿਸ਼ਾਨਾ ਤੇ ਬਣਾਇਆ ਉਸਨੇ ਸੀਨੇ ਛਾਤੀ ਦਾ पर तीर कन्ना नो छोके लंगे दुतीय ताक के श्री मखवाग बादशाही दशमी बचेतल नाटक दुतीय ताक के तीर मखो चलायो रखयो देव मैं कान छय के सीधायो तीर लंगे लगया ही ने अंदरों ते बड़ा शर्मसार होया हरिचंद भाई मैं अपने आप नो इतना निशानेबाज कह रिया सी ਦੂਜਾ ਨਿਸ਼ਾਨਾ ਵੀ ਖਤਾ ਗਿਆ ਪਹਿਲਾ ਘੋੜੇ ਨੂੰ ਨਹੀਂ ਲੱਗਿਆ ਇਹ ਦੂਜਾ ਸਤਗੁਰੂ ਨੂੰ ਨਹੀਂ ਲੱਗੇ ਤੇ ਹੁਣ ਤੇ ਗੁਰੂ ਗੋਬਿੰਦ ਸਿੰਘ ਆਪਣਾ ਧਨਸ਼ ਬਾਨ ਸੰਭਾਲਣ ਗਏ ਸੁਣੇ ਬੜੇ ਨਿਸ਼ਾਨਚੀਲੇ ਹਰੀ ਚੰਦ ਕਹਿੰਦਾ ਹੈ ਮਹਾਰਾਜ ਹੁਣ ਤੁਸੀਂ ਚਲਾਓ ਤੀਰ ਨੀਤੀ ਦੇ ਮਤਾਬਕ ਹੁਣ ਮੈਨੂੰ ਥਾਣੂ ਮੌਕਾ ਦੇਣਾ ਪਏਗਾ ਚਲਾਓ ਤੁਸੀਂ تیر ਹਰੀ ਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ ਵਿੱਚ ਨਹੀਂ ਆਈ ਮਿੱਤਰਾ ਇੱਕ تیر ਤੂੰ ਹੋਰ ਚਲਾ ਦੇ ਇਨਾ ਬੋਲਾਂ ਨੂੰ ਜਦ ਮੈਂ ਪੜਿਆ ਹੈ ਇਨਾ ਜਿਗਰਾ ਇਹ ਨਾਂਬਰ ਵਾਸ ਦਾ ਮਾ ਦਾ ਕੋੜੇ ਬੌਲ ਵੀ ਸਹਾਰੀ ਜਾ ਰਹੇ ਨੇ ਔਰ ਤੀਰ ਉਹ ਚਲਾ ਰਿਹਾ ਤਾਂ ਵੀ ਸ਼ਾਂਤ ਬਈ ਤਾਂ ਵੀ ਸ਼ਾਂਤ ਹੋਈ ਇੱਕ ਕਹਿਣ ਮਾਤਰ ਗੱਲਾਂ ਨਹੀਂ ਗਹਿਰਾਈ ਚ ਜਾਓਗੇ ਅਨਹੋਣੀ ਘਟਨਾ ਲੱਗਦੀ ਜਦ ਸਤਗੁਰ ਨੇ ਕਿਹਾ ਜੇ ਵੀ ਫਕੀਰ ਉਹਦੀ ਫਕੀਰੀ ਜੋਸ਼ ਦੇ ਚ ਨਹੀਂ ਆਈ ਤੂੰ ਇੱਕ ਤੀਰ ਹੋਰ ਚਲਾ ਦੇ ਹਰੀ ਚੰਦ ਹੁਣ ਸੋਚਦਾ ਦੋ ਤੀਰ ਮੇਰੇ ਖਦਾ ਚਲੇ ਗਏ ਤੇ ਤੀਸਰਾ ਥੋੜੀ ਖਦਾ ਜਾਣਾ ਹੈ ਇਹ ਜਾਣ ਜਾਣ ਕੇ ਮੈਨੂੰ ਮੌਕਾ ਦੇ ਰਹੇ ਨੇ ਇਹ ਬਿਲਕੁਲ ਕੁਝ ਨਹੀਂ ਜਾਣਦੇ ਅਦਕੀ ਯੋਜਨੇ ਚਲਾ ਕੇ ਕੀਤੀ ਸਤਗੁਰੂ ਦੀ ਜਿਹੜਾ ਕਮਰ ਕਸਾ ਸੀ ਨਾ ਉਹਦਾ ਨਿਸ਼ਾਨਾ ਬਣਾਇਆ ਥੱਲੇ ਮਹਾਰਾਜ ਨੇ ਇੱਕ ਚਮੜੇ ਦੀ ਪੇਟੀ ਬੰਨੀ ਹੋਈ ਸੀ ਉੱਪਰ ਕਮਰ ਕਸਾ ਕਪੜੇ ਦਾ ਸੀ ਰੇਸ਼ਮੀ ਕਪੜੇ ਦਾ ਸੂਰਵੀਰ ਘੋੜੇ ਦੀ ਜਦ ਅਸਵਾਰੀ ਕਰਦੇ ਨੇ ਤੇ ਘੋੜੇ ਦੀ ਅਸਵਾਰੀ ਦੇ ਸਰੀਰ ਹਿੱਲਦਾ ਬਹਉਦਾ ਸਰੀਰ ਦੇ ਅੰਦਰ ਦੇ ਆਜ਼ਾਦਦਰਦਰ ਨਾ ਹੋ ਜਾਣ ਤਾਂ ਕਮਰ ਕਸਾ ਬੰਨਣਾ ਪੈਂਦਾ। ਸਤਗੁਰ ਨੇ ਪੇਟੀ ਬੰਨੀ ਹੋਈ ਸੀ ਚਮੜੇ ਦੀ। ਉਹਦੇ ਉੱਪਰ ਕਮਰ ਕਸਾ ਕੀਤਾ ਹੋਇਆ ਸੀ ਰੇਸ਼ਮੀ ਕਪੜੇ ਦਾ। ਉਹਨੇ ਪੇਟੀ ਦਾ ਨਿਸ਼ਾਨਾ ਬਣਾਇਆ। ਭਈ ਪਹਿਲੀ ਦਫਾ ਮੈਂ ਸੀਨੇ ਦਾ ਨਿਸ਼ਾਨਾ ਬਣਾਇਆ। ਉਹ ਤੀਰ ਉੱਪਰ ਉੱਠ ਕੇ ਕੰਨ ਦੇ ਕੋਲੋਂ ਲੰਘ ਗਿਆ। ਉਸ ਤੋਂ ਪਹਿਲੇ ਘੋੜੇ ਦਾ ਨਿਸ਼ਾਨਾ ਬਣਾਇਆ ਉਹ ਤੀਰ ਸਤਗੁਰ ਦੇ ਸਿਰ ਦੇ ਉੱਪਰੋਂ ਲੰਘ ਗਏ ਫਿਰ ਉੱਥੇ ਤੱਕ ਜਾਂਦਾ ਜਾਂਦਾ ਉੱਚਾ ਹੋ ਜਾਂਦਾ ਅਦਕੀ ਉਹਨੇ ਮਹਾਰਾਜ ਦੇ ਕਮਰ ਕੱਸੇ ਦਾ ਨਿਸ਼ਾਨਾ ਬਣਾਇਆ ਮਹਾਰਾਜ ਇੰਜ ਲਿਖਦੇ ਨੇ ਤੀਤੀਏ ਤੀਰ ਮਾਰਿਓ ਸੋ ਭੇਟੀ ਮਝਾਰੰ ਵਿਦਯੰ ਚਿਲਕ ਤੰਗ ਦਵਾਲ ਪਾਰੰ ਪਧਾਰੰ ਸ਼ਿਲਕਤੰ ਰੇਸ਼ਮੀ ਕਪੜਾ ਉਹ تیر ਨਿਸ਼ਾਣੇ ਤੇ ਲਗਿਆ ਮਹਾਰਾਜ ਇਹ ਕਹਿੰਦੇ ਉਹ ਜਿਹੜਾ ਕਮਰ ਕੱਸਾ ਸੀ ਸਾਡਾ ਉਹ ਵਿਨੇ ਆ ਗਿਆ ਥੱਲੇ ਜਿਹੜੀ ਅਸੀਂ ਪੇਟੀ ਚਮੜੇ ਦੀ ਪਹਿਨੀ ਹੋਈ ਸੀ ਉਹਨੂੰ ਵੀ ਉਸਨੇ ਵਿਨੇ ਆ ਚੁਭੀ ਚੁੰਚ ਚਰਮੰ ਕਛੂ ਘਾਇ ਨਾ ਆਇਓ ਕਲੇ ਕਵਲੰਗ ਜਾਨ ਦਾ ਸੰਗ ਬਚਾਇਆ ਇਤਨੀ ਜੀ ਚੁੰਝ ਸਾਡੇ ਪੇਟ ਨੂੰ ਜ਼ਰੂਰ ਲੱਗੇ ਕਮਰ ਕਸੇ ਨੂੰ ਵਿੰ ਗਈ ਪੇਟੀ ਨੂੰ ਵੀ ਵਿੰ ਗਈ ਉਹ ਤੀਰ ਦੀ ਨੌਕ ਥੋੜੀ ਜੀਆਂ ਨੌਕ ਸਾਡੇ ਪੇਟ ਦੀ ਉੱਪਰ ਦੀ ਚਮੜੀ ਨੂੰ ਲੱਗੇ ਥੋੜੀ ਜੀਆਂ ਚਮੜੀ ਇੱਕ ਪਾਸੇ ਹੋਈ ਹਲਕੀ ਜੀਆਂ ਖੂਨ ਦੀ ਧਾਰਾ ਵਗ ਗਈ ਜੋ ਵੀ ਚੁੰਚ ਚਰਮੰ ਕਛੂ ਘਾਇ ਨ ਆਇਓ ਕੋਈ ਵਿਸ਼ੇਸ਼ ਤਰ੍ਹਾਂ ਦਾ ਸਾਨੂੰ ਜ਼ਖਮ ਨਹੀਂ ਆਇਆ ਕਲੇ ਕਾਵਨੰ ਜਾਨ ਦਾ ਸੰਗ ਬਚਾਇੰ ਜਦ ਉਹ ਚੁੰਝ ਥੋੜੀ ਜਿਹੀ ਲੱਗੀ ਤੋਂ ਮਹਾਰਾਜ ਕਹਿੰਦੇ ਨੇ ਹਰੀ ਚੰਦ ਸੁਣ ਜਬੈ ਬਾਣ ਲਾਗੈ ਤਬੇ ਰੋਸ ਜਾਗ ਹੁਣ ਫਕੀਰ ਦੀ ਫਕੀਰੀ ਰੋਸੇ ਚ ਆਗੈ ਹੁਣ ਤੂੰ ਜੇ ਰੱਬ ਦਾ ਵਾਸਤਾ ਵੀ ਪਾਵੇਂ ਗੋਬਿੰਦ ਸਿੰਘ ਦਾ ਤੀਰ ਨਹੀਂ ਰੁਕੇਗਾ ਨਹੀਂ ਰੁਕੇ ਹੁਣ ਫਕੀਰ ਦੀ ਫਕੀਰੀ ਜੋਸ਼ ਚ ਆ ਗਈ ਮਹਾਰਾਜ ਨੇ ਇੱਕਦਮ ਬੱਥੇ ਚੋਂ ਤੀਰ ਕੱਢਿਆ ਐਸਾ ਖਿੱਚ ਕੇ ਉਸਨੇ ਉਹਨਾਂ ਨੇ ਨਿਸ਼ਾਨਾ ਮਾਰਿਆ ਐਥੇ ਨੱਕ ਦੇ ਕੋਲ ਲੱਗਿਆ ਤੇ ਨੱਕ ਦੇ ਉੱਤੇ ਕੁਝ ਪਹਿਨੇਆ ਨਹੀਂ ਸੀ ਬਾਕੀ ਦੇ ਸਾਰਾ ਲੋਹੇ ਨਾਲ ਢਕੇ ਹੋਇਆ ਸੀ ਸਿਰ ਬਿਨੇ ਆ ਗਿਆ ਔੜੇ ਤੋਂ ਥੱਲੇ ਜਾ ਡ ਗਿਆ ਸੁਨੋ ਸੁਨ ਸਿਵਾ ਜਬੇ ਬਾਣ ਲਾਗਿਓ ਤਵੇ ਰੋ ਸ ਜਾਗਿਓ ਘਰੇਲੇ ਕਮਾਣ ਹਣੰਗ ਬਾਣ ਦਾਣ ਹਰੀ ਚੰਦ ਮਾਰੇ ਸੋ ਜੋਧਾ ਲਿ ਤਾਰੇ ਜੈਸੇ ਹਰੀ ਚੰਦ ਨੂੰ ਤੀਰ ਲਗਿਆ ਥੱਲੇ ਗਿਰਿਆ ਉਹਦੇ ਜਿਤਨੇ ਯੋਧੇ ਸਨ ਭਜ ਪਏ ਦਸ ਪੇ ਵੇ ਸਾਡਾ ਸੈਨਾਪਤੀ ਮਾਰੇ ਆ ਗਿਆ ਤੇ ਹਰੀ ਚੰਦ ਨੂੰ ਖਾਬੋ ਖਿਆਲ ਵਿੱਚ ਵੀ ਨਹੀਂ ਸੀ ਇਸ ਤਰ੍ਹਾਂ ਦਾ ਘਟਨਾ ਹੋ ਸਕਦੀ ਹਰੀ ਚੰਦ ਮਾਰੇ ਸੋ ਜੋਧਾਨ ਨਿਤਾਰੇ ਸਵੇ ਬੀਰ ਧਾਏ ਸਰੋਗੰਘ ਚਲਾਏ ਜਦ ਸਾਰੇ ਨਸ ਭੈ ਮਹਾਰਾਜ ਕਹਿੰਦਾ ਸੀ ਤੇ ਵੀ ਤੀਰਾਂ ਦੀ ਬਾਰਿਸ਼ ਹੀ ਚਲਾ ਦਿੱਤੀ ਹਰੀ ਚੰਦ ਹੁਣ ਇਹ ਬਾਰਿਸ਼ ਤੂੰ ਰੋਕ ਜਿੰਨੀ ਰੋਕ ਸਕਦਾ ਫਕੀਰ ਜੋਸ਼ ਦੇ ਚ ਆ ਗਿਆ ਫਕੀਰ ਦੀ ਫਕੀਰੀ ਉਹ ਬੇਰਸ ਦੇ ਚਾ ਗਈ ਹੈ ਲੇਕਿਨ ਜਦ ਵੀ ਕੋਈ ਇਤਿਹਾਸ ਦਾ ਪਰਚੋਲੀਆ ਬਚਿੱਤਰ ਨਾਟਕ ਪੜਦਾ ਹੈ ਕਿਸੇ ਵੀ ਜਾਣੇ ਦੁਸ਼ਮਣ ਨੂੰ ਤਿੰਨ ਦਫਾ ਮੌਕਾ ਦੇਣਾ ਇਹ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ ਅੱਜ ਤੱਕ ਮੈਂ ਜਾਨੇ ਜੰਗ ਦੇ ਚ ਕਦੀ ਕਿਸੇ ਨੇ ਇਹ ਮੌਕਾ ਨਹੀਂ ਦਿੱਤਾ ਇਹ ਪਹਿਲਾ ਸੂਰਬੀਰ ਹੈ